ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬਹਿਸਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਮੁੱਢਲੀ ਪੜਤਾਲ ਕੀਤੀ ਗਈ। ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮਨ, ਜੋ ਕਿ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਤਾਇਨਾਤ ਹੈ, ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਭਵਿੱਖ 'ਚ ਵੀ ਕਿਸੇ ਵੀ ਵੱਲੋਂ ਜੋ ਕਿ ਡਿਸਪਲਿਨ ਫੋਰਸਸ ਦੇ ਵਿੱਚ ਹੈ ਤੇ ਅਨੁਸ਼ਾਸਨ ਨੂੰ ਭੰਗ ਕੀਤਾ ਜਾਂਦਾ ਹੈ, ਉਸ ਨੂੰ ਇਸ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬਹਿਸਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਮੁੱਢਲੀ ਪੜਤਾਲ ਕੀਤੀ ਗਈ। ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮਨ, ਜੋ ਕਿ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਤਾਇਨਾਤ ਹੈ, ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਭਵਿੱਖ 'ਚ ਵੀ ਕਿਸੇ ਵੀ ਵੱਲੋਂ ਜੋ ਕਿ ਡਿਸਪਲਿਨ ਫੋਰਸਸ ਦੇ ਵਿੱਚ ਹੈ ਤੇ ਅਨੁਸ਼ਾਸਨ ਨੂੰ ਭੰਗ ਕੀਤਾ ਜਾਂਦਾ ਹੈ, ਉਸ ਨੂੰ ਇਸ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬਹਿਸਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਮੁੱਢਲੀ ਪੜਤਾਲ ਕੀਤੀ ਗਈ। ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮਨ, ਜੋ ਕਿ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਤਾਇਨਾਤ ਹੈ, ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਭਵਿੱਖ 'ਚ ਵੀ ਕਿਸੇ ਵੀ ਵੱਲੋਂ ਜੋ ਕਿ ਡਿਸਪਲਿਨ ਫੋਰਸਸ ਦੇ ਵਿੱਚ ਹੈ ਤੇ ਅਨੁਸ਼ਾਸਨ ਨੂੰ ਭੰਗ ਕੀਤਾ ਜਾਂਦਾ ਹੈ, ਉਸ ਨੂੰ ਇਸ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬਹਿਸਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਮੁੱਢਲੀ ਪੜਤਾਲ ਕੀਤੀ ਗਈ। ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮਨ, ਜੋ ਕਿ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਤਾਇਨਾਤ ਹੈ, ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਭਵਿੱਖ 'ਚ ਵੀ ਕਿਸੇ ਵੀ ਵੱਲੋਂ ਜੋ ਕਿ ਡਿਸਪਲਿਨ ਫੋਰਸਸ ਦੇ ਵਿੱਚ ਹੈ ਤੇ ਅਨੁਸ਼ਾਸਨ ਨੂੰ ਭੰਗ ਕੀਤਾ ਜਾਂਦਾ ਹੈ, ਉਸ ਨੂੰ ਇਸ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।